ਇਹ ਜਿਹੜੇ ਝਾੜੂ ਵਾਲੇ ਨੇ ਜਾਂ ਕਾਂਗਰਸ ਵਾਲੇ ਨੇ, ਇਹਨਾਂ ਨੇ ਜੋ ਕੀਤਾ ਲੋਕਾਂ ਦੇ ਸਾਹਮਣੇ। ਵੇਖੋ, ਇਹਦਾ ਗੁੱਸਾ ਉਹਨਾਂ ਨੇ ਹੁਣ ਵਿਧਾਨ ਸਭਾ 'ਚ ਕੱਢਣਾ। ਜੇ ਕਾਂਗਰਸ ਨੇ ਕਟਾਏ ਤੇ ਫਿਰ ਗੁੱਸਾ ਲੋਕਾਂ ਕੱਢਿਆ ਤੇ ਝਾੜੂ ਵਾਲੇ ਲੈਣ ਦੇ। ਹੁਣ ਝਾੜੂ ਦਾ ਗੁੱਸਾ ਜਿਹੜਾ ਮੁੜ ਕੇ 27 'ਚ ਲੋਕਾਂ ਸੁਖਬੀਰ ਸਿੰਘ ਜੀ ਬਾਦਲ ਨੂੰ ਸਾਡਿਆਂ ਨੂੰ ਮੁੱਖ ਮੰਤਰੀ ਬਣਾਉਣਾ। ਬੜਾ ਵੱਡਾ ਹੰਗਾਰਾ ਮਿਲ ਰਿਹਾ, ਲੋਕ ਤਕੜੀ ਨੂੰ ਜਿਤਾਉਣਗੇ। ਲੋਕਾਂ ਦੀਆਂ ਪ੍ਰੋਬਲਮਾਂ ਸੁਣਾਂਗੇ, ਵੋਟਾਂ ਵੀ ਮੰਗਾਂਗੇ ਤੇ ਚੰਗੇ ਰਿਜ਼ਲਟ ਆਉਣਗੇ, ਜਿੱਤਾਂਗੇ। ਵੱਧ ਤੋਂ ਵੱਧ ਵੋਟਾਂ ਸਾਨੂੰ ਪਾਓ, ਇਹਨਾਂ ਅਕਾਲੀ ਦਲ ਮਜ਼ਬੂਤ ਹੋਏਗਾ, ਫਿਰ ਤੁਹਾਡੀ 27 ਦੇ ਵਿੱਚ ਸੇਵਾ 'ਚ ਹਾਜ਼ਰ ਹੋਵਾਂਗੇ।
ਪੰਜਾਬ ਅੰਦਰ 14 ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਔਰ ਇਸ ਦੇ ਚੱਲਦਿਆਂ ਹੀ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਔਰ ਜੇਕਰ ਗੱਲ ਕਰੀਏ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀ, ਤਾਂ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਅਤੇ ਸਾਬਕਾ ਸੰਸਦੀ ਸਕੱਤਰ ਗੁਰਬਚਨ ਸਿੰਘ ਬੱਬੇਹਾਲੀ ਵੱਲੋਂ ਵੀ ਆਪਣੇ ਹਲਕੇ ਦੇ ਅੰਦਰ ਜ਼ੋਨ ਜਿਹੜੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ, ਉਸ ਦੀ ਮੀਟਿੰਗਾਂ ਜਿਹੜੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ। ਤੁਸੀਂ ਦੇਖ ਸਕਦੇ ਹੋ ਕਿ ਪਹਿਲੀ ਮੀਟਿੰਗ ਜਿਹੜੀ ਹੈ ਪਿੰਡ ਬੱਬੇਹਾਲੀ ਵਿੱਚ ਕੀਤੀ ਗਈ ਹੈ ਔਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਜਿਹੜਾ ਇੱਥੇ ਪਹੁੰਚਿਆ ਹੈ ਔਰ ਬੱਬੇਹਾਲੀ ਵੱਲੋਂ ਸੰਬੋਧਨ ਕੀਤਾ ਗਿਆ। ਮੇਰੇ ਨਾਲ ਮੌਜੂਦ ਨੇ ਗੁਰਬਚਨ ਸਿੰਘ ਹੋਰੀ ਬੱਬੇਹਾਲੀ, ਗੱਲਬਾਤ ਕਰ ਲੈਂਦੇ ਹਾਂ। ਬੱਬੇਹਾਲੀ ਸਾਹਿਬ, ਕਿਵੇਂ ਇਲੈਕਸ਼ਨ ਦਾ ਮਾਹੌਲ ਹੈ ਜਾਂ ਕਿਹੜੀ ਮੀਟਿੰਗ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ, ਕੀ ਵਿਸ਼ਵਾਸ ਦਿਵਾਉਂਦੇ ਹੋ?
ਵੇਖੋ, ਬੜਾ ਵੱਡਾ ਲੋਕਾਂ ਦੇ ਵੱਲੋਂ ਹੰਗਾਰਾ ਆ, ਕਿਉਂਕਿ ਜਿਹੜੇ ਪਹਿਲੇ ਅਸੀਂ 10 ਸਾਲ ਸੇਵਾ ਕੀਤੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਪ੍ਰਧਾਨ ਨੇ ਸਾਡੇ ਤੇ ਵੱਡੇ ਬਾਦਲ ਸਾਹਿਬ ਦੇ ਮੌਕੇ, ਉਹ ਅੱਜ ਕੰਮ ਬੋਲਦੇ ਨੇ, ਲੋਕ ਯਾਦ ਕਰਦੇ ਨੇ ਪਿੰਡ। ਤੇ ਇਹ ਜਿਹੜੇ ਝਾੜੂ ਵਾਲੇ ਨੇ ਜਾਂ ਕਾਂਗਰਸ ਵਾਲੇ ਨੇ, ਇਹਨਾਂ ਨੇ ਜੋ ਕੀਤਾ ਲੋਕਾਂ ਦੇ ਸਾਹਮਣੇ ਆ। ਉਹਨਾਂ ਵੀ ਕਾਗਜ਼ ਕਟਾਏ ਤੇ ਇਹਨਾਂ ਵੀ ਕਾਗਜ਼ ਕਟਾਏ, ਤੇ ਉਹ ਇਸ ਕਰਕੇ ਲੋਕਾਂ 'ਚ ਰੋਸ ਵੀ ਬੜਾ ਆ। ਤੇ ਅੱਜ ਮੈਂ ਕੋਈ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਵਿੱਚ ਜਿਹੜਾ ਸਾਡਾ ਗੋਤਪੁੱਖਰ ਜ਼ੋਨ ਆ, ਉਹਦੀਆਂ ਮੀਟਿੰਗਾਂ 4-5 ਰੱਖੀਆਂ ਨੇ ਤੇ ਕੱਲ੍ਹ ਮੈਂ 8 ਮੀਟਿੰਗਾਂ ਰੱਖੀਆਂ ਨੇ ਤੇ ਅਗਲੇ ਐਤਵਾਰ ਤੱਕ ਮੈਂ ਸਾਰਾ ਹਲਕਾ ਜਿਹੜਾ ਇਹ ਸ਼ੁੱਕਰਵਾਰ ਤੱਕ ਹੀ ਮੈਂ ਕਵਰ ਕਰ ਦੇਣਾ, ਅਗਾੜੀ ਪ੍ਰਚਾਰ ਬੰਦ ਹੋ ਜਾਣਾ। ਤੇ ਬੜਾ ਵੱਡਾ ਹੰਗਾਰਾ ਮਿਲ ਰਿਹਾ, ਲੋਕ ਤਕੜੀ ਨੂੰ ਜਿਤਾਉਣਗੇ।
ਆ ਬਿਲਕੁਲ ਬੱਬੇਹਾਲੀ ਸਾਹਿਬ, ਕੋਈ ਜਿਹੜੀਆਂ ਸੀਟਾਂ ਕੱਟੀਆਂ ਵੀ ਗਈਆਂ ਨੇ?
ਹਾਂ, ਸਾਡੇ 21 ਜ਼ੋਨ ਆ ਸੰਮਤੀ ਦੇ ਤੇ 20 ਸੀਟਾਂ ਕੱਟੀਆਂ ਗਈਆਂ ਨੇ। ਇੱਕ ਚੱਕ ਰਾਈਆਂ ਤੋਂ ਰਹਿ ਗਿਆ ਸਾਡਾ ਜ਼ੋਨ, ਉਹ ਵੀ ਜਿਤਾਵਾਂਗੇ ਸੰਮਤੀ ਦਾ। ਤੇ ਜ਼ਿਲ੍ਹਾ ਪ੍ਰੀਸ਼ਦ ਦੇ ਦੋ ਸਾਡੇ ਪੈਂਦੇ ਨੇ, ਇਹ ਦੋਵੇਂ ਅਸੀਂ ਜਿਤਾਵਾਂਗੇ।
ਇਸ ਨਾਲ ਹਲਕਾ ਜਿਹੜਾ ਕਵਰ ਹੋ ਜਾਏਗਾ ਮਤਲਬ?
ਬਿਲਕੁਲ ਸਾਰਾ ਹਲਕਾ ਕਵਰ ਹੋ ਜਾਏਗਾ ਔਰ ਸਾਨੂੰ ਲੋਕਾਂ 'ਚ ਜਾਣ ਦਾ ਮੌਕਾ ਮਿਲਿਆ, ਲੋਕਾਂ ਦੀਆਂ ਪ੍ਰੋਬਲਮਾਂ ਸੁਣਾਂਗੇ, ਵੋਟਾਂ ਵੀ ਮੰਗਾਂਗੇ ਤੇ ਚੰਗੇ ਰਿਜ਼ਲਟ ਆਉਣਗੇ, ਜਿੱਤਾਂਗੇ।
ਬੱਬੇਹਾਲੀ ਸਾਹਿਬ, ਇਹ ਜਿਹੜਾ ਕਲਚਰ ਚੱਲ ਪਿਆ ਕਾਗਜ਼ ਕਟਾਉਣ ਦਾ ਜਾਂ ਕਟਾਉਣ ਦਾ, ਇਹ ਲੋਕਾਂ ਦਾ ਜਮਹੂਰੀਅਤ ਹੱਕ ਦੇ ਉੱਤੇ ਡਾਕਾ ਜਿਹੜਾ ਹੈ ਉਹ ਵੱਜਣਾ ਸ਼ੁਰੂ ਹੋ ਗਿਆ।
ਵੇਖੋ, ਇਹਦਾ ਗੁੱਸਾ ਉਹਨਾਂ ਨੇ ਹੁਣ ਵਿਧਾਨ ਸਭਾ 'ਚ ਕੱਢਣਾ। ਜੇ ਕਾਂਗਰਸ ਨੇ ਕਟਾਏ ਤੇ ਫਿਰ ਗੁੱਸਾ ਲੋਕਾਂ ਕੱਢਿਆ ਤੇ ਝਾੜੂ ਵਾਲੇ ਲੈਣ ਦੇ। ਹੁਣ ਝਾੜੂ ਦਾ ਗੁੱਸਾ ਜਿਹੜਾ ਮੁੜ ਕੇ 27 'ਚ ਲੋਕਾਂ ਸੁਖਬੀਰ ਸਿੰਘ ਜੀ ਬਾਦਲ ਨੂੰ ਸਾਡਿਆਂ ਨੂੰ ਮੁੱਖ ਮੰਤਰੀ ਬਣਾਉਣਾ। ਸੋ ਇਹ ਰਿਜ਼ੈਂਟਮੈਂਟ ਆ, ਇਹ ਕੋਈ ਪੋਜ਼ੀਟਿਵ ਕਿਸੇ ਦੇ ਹੱਕ 'ਚ ਗੱਲ ਨਹੀਂ ਜਾਂਦੀ।
ਵੋਟਰਾਂ ਨੂੰ ਕੀ ਅਪੀਲ ਹੈ ਜੀ?
ਵੋਟਰਾਂ ਨੂੰ ਇਹੋ ਬੇਨਤੀ ਆ ਕਿ ਇਹ ਜਿਹੜਾ ਰਿਜ਼ਲਟ ਆ ਜ਼ਿਲ੍ਹਾ ਪ੍ਰੀਸ਼ਦ ਦਾ, ਵੱਧ ਤੋਂ ਵੱਧ ਵੋਟਾਂ ਸਾਨੂੰ ਪਾਓ, ਇਹਨਾਂ ਅਕਾਲੀ ਦਲ ਮਜ਼ਬੂਤ ਹੋਏਗਾ, ਫਿਰ ਤੁਹਾਡੀ 27 ਦੇ ਵਿੱਚ ਸੇਵਾ 'ਚ ਹਾਜ਼ਰ ਹੋਵਾਂਗੇ। ਬਹੁਤ
ਬਿਲਕੁਲ, ਇਹ ਤੁਸੀਂ ਸੁਣਿਆ ਹੈ ਸਨ ਗੁਰਬਚਨ ਸਿੰਘ ਬੱਬੇਹਾਲੀ, ਜਿਨ੍ਹਾਂ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਵੋਟ ਚੋਣਾਂ ਦੇ ਵਿੱਚ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਜਿੱਤ ਮਿਲੇਗੀ ਔਰ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓ, ਤਾਂ ਜੋ ਕਿ 2027 ਦੇ ਵਿੱਚ ਵੀ ਜਿਹੜੀ ਸਰਕਾਰ ਜਿਹੜੀ ਅਕਾਲੀ ਦਲ ਦੀ ਬਣ ਸਕੇ ਅਤੇ ਉਹ ਫਿਰ ਤੋਂ ਲੋਕਾਂ ਦੀ ਸੇਵਾ ਕਰ ਸਕੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.